ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਇਸ ਪੋਡਕਾਸਟ ਦੇ ਵਿੱਚ ਮੇਰੇ ਨਾਲ ਮੌਜੂਦ ਨੇ। ਜਸਮੀਤ ਜੀ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਕੈਨੇਡਾ ਤੋਂ ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ, ਕਿਉਂਕਿ ਬਹੁਤ ਕਨਫਿਊਜ਼ਨ ਉਹਦੇ ਨਾਲ ਪੈਦਾ ਹੋਈ, ਕਈ ਮੀਡੀਆ, ਕਈ ਪੱਤਰਕਾਰ ਕਹਿ ਰਹੇ ਨੇ ਕਿ ਕੈਨੇਡਾ ਨੇ ਇੰਡੀਅਨ ਵਿਦਿਆਰਥੀਆਂ ਨਾਲ ਧੱਕਾ ਕਰਤਾ, ਕਈ ਲੋਕ ਕਹਿ ਰਹੇ ਨੇ ਕਿ ਇੰਡੀਅਨ ਵਿਦਿਆਰਥੀ ਨੇ ਜਿਹੜੇ ਵੱਡੀ ਗਿਣਤੀ 'ਚ ਉੱਥੇ ਪ੍ਰੋਟੈਸਟ ਕਰ ਰਹੇ ਨੇ, ਬਹੁਤ ਸਾਰੇ ਸਾਡੇ ਵਿਦਿਆਰਥੀ ਨੇ ਉਹਨਾਂ ਨੇ ਉੱਥੇ ਜਾ ਕੇ ਕਾਲਜ ਬਦਲ ਲਏ, ਉਹਨਾਂ ਨੇ ਆਪਣੇ ਕੋਰਸ ਪਾਸ ਨਹੀਂ ਕੀਤੇ, ਸਰਕਾਰੀ ਕਾਲਜਾਂ, ਪ੍ਰਾਈਵੇਟ ਕਾਲਜਾਂ 'ਚ ਗਏ, ਕਾਲਜ ਬਦਲ ਲਿਆ, ਸਰਕਾਰੀ ਕਾਲਜਾਂ 'ਚ ਗਏ, ਸਰਕਾਰੀ ਕਾਲਜ ਛੱਡਤੇ। ਮਤਲਬ ਮਿਕਸਡ ਓਪੀਨੀਅਨ ਹੈ। ਕੈਨੇਡਾ ਸਰਕਾਰ ਦੀਆਂ ਗਲਤੀਆਂ ਦਾ ਵੀ ਇਸ਼ਾਰਾ ਹੋ ਰਿਹਾ ਹੈ ਔਰ ਸਾਡੇ ਵਿਦਿਆਰਥੀਆਂ ਦੀਆਂ ਗਲਤੀਆਂ ਦਾ ਵੀ ਇਸ਼ਾਰਾ ਹੋ ਰਿਹਾ ਹੈ। ਔਰ ਇਹ ਵੀ ਓਪੀਨੀਅਨ ਆ ਰਿਹਾ ਹੈ ਕਿ ਬਹੁਤ ਸਾਰੇ ਵਿਦਿਆਰਥੀ ਜਿਹੜੇ ਫੀਸ ਆਫਟਰ visa ਗਏ ਸੀ, ਉਹ ਗਲਤ ਤਰੀਕੇ ਨਾਲ ਗਏ। ਗਲਤ ਤਰੀਕੇ ਨਾਲ ਜਾਣ ਤੋਂ ਬਾਅਦ ਕੈਨੇਡਾ ਦੇ ਵਿੱਚ ਹੁਣ ਉਹਨਾਂ ਨੂੰ ਇਹ ਸਮਝ ਆ ਰਿਹਾ ਕਿ ਉਹਨਾਂ ਤੋਂ ਗਲਤੀਆਂ ਹੋਈਆਂ ਨੇ। ਹੁਣ ਬਹੁਤ ਸਾਰੇ ਵਿਦਿਆਰਥੀ ਇੱਥੋਂ ਤੱਕ ਦਬਾਅ ਪਾ ਰਹੇ ਨੇ ਕਾਲਜਾਂ ਤੇ ਯੂਨੀਵਰਸਿਟੀਆਂ ਤੇ ਕਿ ਸਾਨੂੰ ਪਾਸ ਕੀਤਾ ਜਾਵੇ। ਹੁਣ ਇਹ ਬੜੇ ਗੰਭੀਰ ਵਿਸ਼ੇ ਨੇ। ਇੱਕ ਪੁਆਇੰਟ ਹੋਰ ਹੈ, ਕੈਨੇਡਾ 'ਚ ਇਲੈਕਸ਼ਨ ਨੇ ਅਗਲੇ ਸਾਲ। ਜਿਹੜੇ ਲੋਕਲਾਈਟਸ ਨੇ, ਜਿਹੜੇ ਕੈਨੇਡੀਅਨ ਸਿਟੀਜ਼ਨ ਨੇ, ਉਹ ਜਸਟਿਨ ਟਰੂਡੋ ਦੀ ਇਮੀਗ੍ਰੇਸ਼ਨ ਪਾਲਿਸੀ ਤੋਂ ਨਾ ਖੁਸ਼ ਨੇ ਕਿ ਜਸਟਿਨ ਟਰੂਡੋ ਨੇ ਬਹੁਤ ਵੱਡੇ ਪੱਧਰ ਤੇ ਇਮੀਗ੍ਰੇਸ਼ਨ ਬੁਲਾਈ, ਉੱਥੇ ਸਟੂਡੈਂਟਸ ਬੁਲਾਏ। ਇਹ ਵੀ ਇੱਕ ਫੈਕਟਰ ਹੈ। ਹੁਣ ਕੁਝ ਗੱਲਾਂ ਜਿਵੇਂ ਐਲਐਮਆਈਏ, ਉਹਦੇ ਤੇ ਸਖਤੀ ਕਰਤੀ ਇੱਕ ਤਰੀਕੇ ਨਾਲ। ਜਿਹੜੀ ਲੇਬਰ ਕੈਟਾਗਰੀ ਸੀ, ਉਹਦੇ ਵਿੱਚ ਉਹ ਕਹਿੰਦੇ ਬੰਦ ਵੀ ਕਰ ਸਕਦੇ ਨੇ, ਉਹਦੀ ਗਿਣਤੀ ਘਟਾ ਸਕਦੇ ਨੇ। ਇਸ ਤਰ੍ਹਾਂ ਦੇ ਫੈਸਲੇ ਨੇ। ਇੰਡੀਅਨ ਸਟੂਡੈਂਟਸ ਤੇ, ਜਿਹੜੇ ਹੁਣ ਸਾਡੇ ਇੰਡੀਆ 'ਚ ਸਟੂਡੈਂਟਸ ਨੇ, ਜਿਹੜੀ ਤਿਆਰੀ ਕਰ ਰਹੇ ਨੇ ਕਿ ਅਸੀਂ ਕੈਨੇਡਾ ਜਾਣਾ ਹੈ, ਪਹਿਲਾ ਸਵਾਲ, ਇੰਡੀਅਨ ਸਟੂਡੈਂਟਸ ਦੇ ਭਵਿੱਖ ਤੇ, ਜਿਨ੍ਹਾਂ ਨੇ ਜਾਣਾ ਹੈ ਕੈਨੇਡਾ, ਕੀ ਫਰਕ ਪਏਗਾ ਕੈਨੇਡਾ ਦੇ ਵਿੱਚ ਜੋ ਕੁਝ ਵਾਪਰ ਰਿਹਾ? ਦੂਸਰਾ, ਜਿਹੜੇ ਸਾਡੇ ਵਿਦਿਆਰਥੀ ਕਹਿੰਦੇ ਨੇ ਸੱਠ ਸੱਤਰ ਹਜ਼ਾਰ ਵਿਦਿਆਰਥੀ ਹੈ, ਉਹਨਾਂ ਤੇ ਖਤਰਾ deport ਹੋਣ ਦਾ, ਕੀ ਉਹ ਕੈਨੇਡਾ ਸਰਕਾਰ ਦੀ ਗਲਤੀ ਹੈ ਜਾਂ ਸਾਡੇ ਵਿਦਿਆਰਥੀਆਂ ਦੀ ਵੀ ਗਲਤੀਆਂ ਨੇ? ਐਲਐਮਆਈਏ ਬੰਦ ਹੋਣਾ ਜਾਂ ਐਲਐਮਆਈਏ ਨੂੰ ਰਿਸਟ੍ਰਿਕਟ ਕਰ ਦੇਣਾ ਕੈਨੇਡਾ ਵੱਲੋਂ, ਕੀ ਇਹਦੇ ਚ ਸਾਡੇ ਵਿਦਿਆਰਥੀਆਂ ਦਾ ਫਾਇਦਾ ਹੈ ਜਾਂ ਨੁਕਸਾਨ ਹੈ? ਸਾਰੇ ਪੁਆਇੰਟ ਮੈਂ ਚਾਹਣਾ ਅਸੀਂ ਇੱਕ ਇੱਕ ਕਰਕੇ ਪੁਆਇੰਟ ਟੂ ਪੁਆਇੰਟ ਤੁਸੀਂ ਮੇਰੀਆਂ ਗੱਲਾਂ ਨੂੰ ਐਡਰੈਸ ਕਰਿਓ। ਮੇਰਾ ਸਭ ਤੋਂ ਪਹਿਲਾ ਸਵਾਲ ਹੁਣ ਇਹ ਹੈ ਕਿ ਐਲਐਮਆਈਏ ਤੇ ਪੂਰੀ ਕਲੈਰਿਟੀ ਦਿਓ। ਬਹੁਤ ਸਾਰੇ ਲੋਕ ਕਹਿੰਦੇ ਨੇ ਜੀ ਐਲਐਮਆਈਏ ਬੰਦ ਕਰਤੀ, ਇਹਦੇ ਚ ਠੱਗੀ ਬਹੁਤ ਹੋ ਰਹੀ ਸੀ। ਹੁਣ ਐਲਐਮਆਈਏ, ਸਾਡੇ tourist visa ਤੇ ਜਾ ਕੇ ਸਟੂਡੈਂਟ ਉੱਥੇ ਐਲਐਮਆਈਏ ਲੈ ਲੈਂਦੇ ਸੀ। ਸਟੱਡੀ visa ਦੀ ਬਜਾਏ ਸਟੂਡੈਂਟ ਕਹਿੰਦੇ ਸੀ ਅਸੀਂ ਐਲਐਮਆਈਏ ਲਈਏ। ਕੈਨੇਡਾ ਨੇ ਐਲਐਮਆਈਏ ਤੇ ਸਖਤੀ ਕਿਉਂ ਕੀਤੀ ਹੈ? ਸਾਡੇ ਸਟੂਡੈਂਟਸ ਦਾ ਨੁਕਸਾਨ ਹੈ ਜਾਂ ਫਾਇਦਾ ਜਿਹੜੇ ਇੰਡੀਆ 'ਚ ਬੈਠੇ ਆ?
ਸਰ, ਬਹੁਤ ਹੀ ਜ਼ਿਆਦਾ ਜਿਹਨੂੰ ਕਹਿੰਦੇ ਆ ਨਾ ਕਿ ਆਪਾਂ ਹਰ ਕੋਈ ਨਿਊਜ਼ ਆਉਂਦੀ ਹੈ ਬਾਹਰੋਂ, ਆਪਾਂ ਸੋਚਦੇ ਹਾਂ ਕਿ ਸ਼ਾਇਦ ਸਾਡਾ ਨੁਕਸਾਨ ਹੈ, ਪਰ ਮੈਂ ਇੱਥੇ ਕਹਿਣਾ ਚਾਹਾਂਗਾ ਕਿ ਜਿਹੜੇ ਐਲ ਐਮ I A ਬੰਦ ਕਰਨ ਦੇ ਪਿੱਛੇ ਨਾ ਬਹੁਤ ਸਾਰੇ ਰੀਜ਼ਨਸ ਹੈਗੇ ਆ। ਪਹਿਲੀ ਚੀਜ਼ ਤਾਂ ਜਦੋਂ ਕਲੋਜ਼ਡ work ਪਰਮਿਟ ਹੁੰਦਾ ਸੀ, ਐਲ ਐਮ I A ਕੀ ਹੁੰਦੀ ਸੀ ਕਿ ਕਲੋਜ਼ਡ work ਪਰਮਿਟ। ਸੋ ਜਿਹੜੇ EMPLOYER ਕੋਲ ਤੁਸੀਂ ਇੱਕ ਐਲ ਐਮ I A ਲਈ ਹੈ, ਪਹਿਲੀ ਗੱਲ ਤਾਂ ਤੁਸੀਂ ਉਹਦੇ ਨਾਲ ਬੰਧ ਗਏ ਹੋ ਔਰ ਕਈ ਵਾਰੀ ਉਹ ਤੁਹਾਨੂੰ ਬੰਧਵੇਂ ਮਜਬੂ ਮਜ਼ਦੂਰ ਵਾਂਗੂ ਟਰੀਟ ਕਰਦਾ ਸੀ। ਕਈ ਵਾਰੀ ਤਾਂ ਇਹ ਵੀ ਦੇਖਣ ਨੂੰ ਮਿਲਿਆ ਕਿ ਉਹਨੂੰ ਤਨਖਾਹ ਵੀ ਨਹੀਂ ਮਿਲਦੀ ਸੀ ਲੋਕਾਂ ਨੂੰ ਜਦੋਂ ਉਹ ਐਲ ਐਮ I A ਲੈ ਲੈਂਦੇ ਸੀ। ਫਿਰ ਜਿਹੜੇ ਐਲ ਐਮ I A the business ਕਰਦੇ ਆ, ਉਹ ਬੇਸਿਕਲੀ ਇਲੀਗਲ ਬਿਜ਼ਨਸ ਹੈ ਜੀ ਐਲ ਐਮ I A ਕਰਾਉਣਾ। ਚਾਲੀ ਚਾਲੀ, ਪੰਜਾਹ ਪੰਜਾਹ, ਸੱਠ ਸੱਠ ਹਜ਼ਾਰ ਡਾਲਰ ਲੈਣੇ ਐਲ ਐਮ I A ਜਿਹੜੇ ਬੱਚੇ ਦਿੰਦੇ ਸੀ। ਉਸ ਦੇ ਬਾਵਜੂਦ ਵੀ ਹੁਣ ਛੇ ਮਹੀਨੇ ਤੋਂ ਦੇਖਣ ਨੂੰ ਮਿਲ ਰਿਹਾ ਸੀ ਕਿ ਐਲ ਐਮ I A ਬਾਰੇ ਸਖਤੀ ਹੋ ਰਹੀ ਸੀ, ਖਾਸ ਕਰਕੇ ਜਿਹੜੇ visitor to L M I A ਕਰਵਾ ਰਹੇ ਸੀ। ਸੋ ਸਰ, ਦੇਖੋ, ਸੋਚਣ ਵਾਲੀ ਇਹ ਗੱਲ ਹੈ ਕਿ ਉੱਥੇ ਆਲਰੇਡੀ ਆਪਣੇ ਵੀਹ ਲੱਖ ਦੇ ਕਰੀਬ, ਮੈਂ ਕਹਾਂਗਾ ਕਿ ਟੈਂਪਰੇਰੀ ਵਰਕਰਸ ਹੈਗੇ ਆ, ਸਟੂਡੈਂਟਸ ਹੈਗੇ ਆ। ਜੇ ਉਹ ਕਹਿ ਰਹੇ ਆ ਕਿ ਸਾਨੂੰ ਕੰਮ ਨਹੀਂ ਮਿਲ ਰਿਹਾ, ਜਾਂ ਜਿਹੜੇ ਕੈਨੇਡੀਅਨਸ ਨਾਗਰਿਕ ਕਹਿ ਰਹੇ ਆ ਕਿ ਸਾਨੂੰ ਕੰਮ ਨਹੀਂ ਮਿਲ ਰਿਹਾ, ਜਾਂ ਫਿਰ ਅੱਜ ਦੀ ਡੇਟ 'ਚ ਕੈਨੇਡਾ 'ਚ ਬੜਾ ਔਖਾ ਹੋਇਆ ਹੋਇਆ, ਤਾਂ ਜਿਹੜੇ ਵਿਜ਼ਿਟਰ ਤੇ ਇੱਥੋਂ ਜਾ ਜਾ ਕੇ ਐਲ ਐਮ I As ਲੈਣਗੇ, ਤਾਂ ਉਹ ਕੈਨੇਡਾ ਦੇ ਹੱਕ 'ਚ ਨਹੀਂ ਹੈਗਾ, ਪਹਿਲੀ ਚੀਜ਼ ਤਾਂ। ਕਿਉਂਕਿ ਜਦੋਂ ਵਿਜ਼ਿਟਰ ਤੋਂ ਜਾ ਕੇ ਐਲ ਐਮ I A ਕਰਵਾ ਰਿਹਾ, ਤਾਂ ਬੇਸਿਕਲੀ ਕੋਈ ਇਲੀਗਲ ਰੂਟ ਅਪਣਾ ਰਿਹਾ। ਉਹ ਕਈ ਕੇਸਿਸ 'ਚ ਇਦਾਂ ਦਾ ਵੀ ਹੋਇਆ ਕਿ ਐਕਸਪਲੋਇਟੇਸ਼ਨਸ, EMPLOYER ਨੇ ਬਹੁਤ ਜ਼ਿਆਦਾ ਧੋਖਾਧੜੀ ਦੇ ਕੇਸ ਆਏ, ਬਹੁਤ ਜ਼ਿਆਦਾ ਕੁੱਟਮਾਰ ਦੇ ਕੇਸ ਵੀ ਆਏ ਸਰ। ਇਦਾਂ ਦੇ EMPLOYER ਵੀ ਹੈਗੇ ਸੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਆਪਣੇ ਲੋ ਵੇਜ ਵਰਕਰਸ ਦੇ ਨਾਲ। ਸੋ ਇਹ ਸਾਰੀਆਂ ਚੀਜ਼ਾਂ ਨੂੰ ਰੋਕਣ ਵਾਸਤੇ ਕੈਨੇਡਾ ਸਰਕਾਰ ਨੇ ਕਿਹਾ ਕਿ ਜਿਹੜੇ ਇੰਟਰਨਲ ਸਾਡੇ ਅਨਇੰਪਲੋਇਮੈਂਟ ਹੈ, ਉਹਨੂੰ ਰੋਕਿਆ ਜਾਏ। ਸੋ ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਬਿਲਕੁਲ ਸਹੀ ਡਿਸੀਜਨ ਹੈਗਾ ਔਰ ਜਿਹੜੇ ਸਟੂਡੈਂਟਸ ਜਾ ਰਹੇ ਨੇ, ਉਹਨਾਂ ਦੇ ਹੱਕ ਵਿੱਚ ਇਹ ਡਿਸੀਜਨ ਹੈ, ਉਹਨਾਂ ਦੇ ਹੱਕ ਵਿੱਚ ਇਹ ਡਿਸੀਜਨ ਹੈ ਤਾਂ ਕਿ ਉਹਨਾਂ ਨੂੰ ਪਾਰਟ ਟਾਈਮ jobs ਮਿਲ ਸਕਣ।
ਅੱਛਾ, ਇਹ ਵੀ ਗੱਲਾਂ ਆ ਰਹੀਆਂ ਨੇ ਕਿ ਇਲੀਗਲ ਤੌਰ ਤੇ ਇੰਡੀਆ ਦੇ ਵਿੱਚ ਐਲਐਮਆਈਏ ਵੇਚਿਆ ਜਾ ਰਿਹਾ ਸੀ, ਕੈਨੇਡਾ ਸਰਕਾਰ ਕੋਲ ਇਹ ਵੀ ਖਬਰਾਂ ਗਈਆਂ। ਕੀ ਸਾਡਾ ਕੋਈ ਵਿਅਕਤੀ ਜਾਂ ਕੋਈ ਵਿਦਿਆਰਥੀ ਅਗਰ ਪੈਸੇ ਦੇ ਕੇ ਐਲਐਮਆਈਏ ਲੈਂਦਾ ਹੈ, ਉਹ ਗੈਰ ਕਾਨੂੰਨੀ ਸੀ?
ਤੁਸੀਂ ਦੇਖੋ, ਪੈਸੇ ਦੇ ਕੇ ਜੌਬ ਲੈਣੀ, ਤੁਸੀਂ ਦੇਖੋ, ਤੁਸੀਂ ਕਿਸੇ ਨੂੰ ਰੱਖਦੇ ਹੋ ਤਾਂ ਉਹ ਤੋਂ ਵੀਹ ਲੱਖ ਰੁਪਏ ਲੈਂਦੇ ਹੋ ਸਰ? ਸੋਚਣ ਵਾਲੀ ਗੱਲ ਇਹ ਹੈ ਕਿ ਕਿਸੇ ਨੂੰ ਆਪਾਂ ਜੌਬ ਦੇ ਰਹੇ ਹਾਂ ਤਾਂ ਉਹ ਤੋਂ ਵੀਹ ਲੱਖ, ਪੱਚੀ ਲੱਖ, ਤੀਹ ਲੱਖ ਦੇ ਕੇ ਦੇ ਰਹੇ ਹਾਂ। ਸੋ ਕੈਨੇਡਾ ਦੇ ਸੰਵਿਧਾਨ 'ਚ ਨਹੀਂ ਲਿਖਿਆ ਕਿ ਤੁਸੀਂ ਜੌਬ ਵੇਚ ਸਕਦੇ ਹੋ। ਉਹ ਤਾਂ ਫੋਰਨ ਵਰਕਰ ਨੂੰ, ਉਹ ਵੀ ਸੋ ਪਹਿਲੀ ਗੱਲ ਤਾਂ ਇਲੀਗਲ ਬਿਜ਼ਨਸ ਹੈ, ਪਰ ਚਲੋ ਇਹ ਬਿਜ਼ਨਸ ਬਣਿਆ ਹੋਇਆ, ਇੱਕ ਤਰੀਕਾ ਹੈ। ਚਲੋ ਗਰੀਬ ਬੰਦਾ ਕੋਈ ਕਹਿੰਦਾ ਕਿ ਮੈਂ ਉੱਥੇ ਜਾ ਕੇ ਚਾਰ ਪੈਸੇ ਕਮਾਣਾ, ਇਸ ਲਈ ਐਲ ਐਮ I A ਵਿਕਣ ਲੱਗ ਪਈਆਂ। ਪਰ ਜਦੋਂ ਵਿਕਦੀਆਂ ਸੀ ਪੰਜ ਸੱਤ ਲੱਖ ਦੀਆਂ, ਉਹ ਤਾਂ ਸਮਝ ਆਂਦਾ ਸੀ, ਪਰ ਜਦੋਂ ਪੱਚੀ ਪੱਚੀ, ਤੀਹ ਤੀਹ, ਚਾਲੀ ਚਾਲੀ ਲੱਖ ਤੱਕ ਵਿਕਣੀਆਂ ਸ਼ੁਰੂ ਹੋ ਗਈਆਂ ਤਾਂ ਉਹ ਸਮਝ ਨਹੀਂ ਆਉਂਦਾ। ਦੂਸਰੀ ਚੀਜ਼ ਹੈ, ਜਦੋਂ ਇੰਪਲੋਇਰ ਉਸਨੂੰ ਐਕਸਪਲੋਇਟ ਕਰਨ ਲੱਗ ਪਿਆ ਤਾਂ ਉਹ ਚੀਜ਼ ਵੀ ਸਮਝ ਨਹੀਂ ਆਉਂਦੀ ਕਿ ਐਕਸਪਲੋਇਟੇਸ਼ਨ ਐਲ ਐਮ I A ਦੇ ਨਾਂ ਤੇ ਬਹੁਤ ਜ਼ਿਆਦਾ ਹੋਣੀ। ਦੂਰ ਕੀ ਜਾਣਾ ਸਰ, ਅੱਜ ਮੇਰੇ ਕੋਲ ਇੱਕ ਕਲਾਇੰਟ ਆਇਆ ਮਿਲਣ, ਕਹਿੰਦਾ ਕਿ ਹੁਣੇ ਕੋਈ ਚੌਂਤੀ ਸੈਕਟਰ 'ਚ ਇਮੀਗ੍ਰੇਸ਼ਨ ਕੰਸਲਟੈਂਟ ਹੈਗੇ ਆ, ਉਹ ਕਹਿੰਦੇ ਤਿੰਨ ਲੱਖ ਰੁਪਈਆ ਦੇ ਦਿਓ, ਅਸੀਂ ਤੁਹਾਡੀ ਐਲ ਐਮ I A ਕਰਾ ਦਿੰਦੇ ਹਾਂ। ਤੇ ਮੈਂ ਕਿਹਾ ਤਿੰਨ ਲੱਖ ਕਦੋਂ ਦੇ ਦਿਓ? ਕਹਿੰਦੇ ਤਿੰਨ ਲੱਖ ਪਹਿਲਾਂ ਹੀ ਜਮ੍ਹਾਂ ਕਰਾ ਦਿਓ। ਸੋ ਪਹਿਲੀ ਚੀਜ਼ ਤਾਂ ਐਲ ਐਮ I A the rate ਹੀ ਨਹੀਂ ਹੈਗਾ ਤਿੰਨ ਲੱਖ ਰੁਪਈਏ ਦਾ। ਦੂਸਰੀ ਚੀਜ਼ ਕੀ ਕਹਿੰਦੇ ਆ, ਜਿਹੜੇ ਐਲ ਐਮ I A ਵੇਚਦੇ ਆ ਉਹ ਵਾਹਵਾ ਪੈਸੇ ਮੰਗਦੇ ਆ। ਤੀਸਰੀ ਚੀਜ਼, ਐਲ ਐਮ I A ਇੱਥੋਂ ਲੱਗਣੀ ਬੜੀ ਔਖੀ ਹੈ। ਚੌਥੀ ਚੀਜ਼, ਬੰਦਾ ਤੁਹਾਡੇ ਤੋਂ ਤਿੰਨ ਲੱਖ ਰੁਪਈਆ ਐਡਵਾਂਸ ਮੰਗ ਰਿਹਾ, ਇਹਦਾ ਮਤਲਬ ਉਹਨੇ ਤਿੰਨ ਲੱਖ ਤੁਹਾਡੇ ਤੋਂ ਵਾਪਸ ਲੈਣ 'ਚ ਚੀਕਾਂ ਕਢਾ ਦੇਣੀਆਂ।
ਬਿਲਕੁਲ ਠੀਕ ਹੈ। ਜਸਮੀਤ ਜੀ, ਇੱਕ ਹੋਰ ਪੁਆਇੰਟ ਹੈ, ਐਲ ਐਮ I A ਠੀਕ ਹੈ, ਸਾਡੇ ਵਿਦਿਆਰਥੀਆਂ ਨੂੰ ਨਹੀਂ ਲੈਣੀ ਚਾਹੀਦੀ ਹੈ, ਤੁਸੀਂ ਵੀ ਰਿਕਮੈਂਡ ਕਰਦੇ ਹੋ ਔਰ ਅਸੀਂ ਵੀ ਕਹਿੰਦੇ ਹਾਂ, ਜਿਹੜੇ ਹੁਣ ਸਾਡੇ ਇੰਡੀਅਨ ਸਟੂਡੈਂਟਸ ਨੇ, ਤੁਸੀਂ ਕੈਨੇਡਾ ਤੋਂ ਕੈਨੇਡਾ ਜਾ ਕੇ ਜਾਂ ਇੱਥੋਂ ਕਿਸੇ ਨੂੰ ਐਲ ਐਮ I A ਦੇ ਬਦਲੇ ਪੈਸੇ ਨਾ ਦਿਓ। ਬੜੀ ਸਖਤੀ ਹੋ ਗਈ ਕੈਨੇਡਾ 'ਚ। ਜੇ ਕਿਸੇ ਨੂੰ ਪੈਸੇ ਦੇ ਚੁੱਕੇ ਹੋ ਤੇ ਭਾਈ ਮੁੜਵਾ ਲਓ, ਕਿਉਂਕਿ ਜਿੰਨੇ ਕੁ ਤੁਹਾਡੇ ਹੁਣ ਚਲੇ ਗਏ ਉਹ ਮੁੜਵਾ ਲਓ। ਐਲ ਐਮ I A ਲੈਣ ਦੀ ਗਲਤੀ ਨਾ ਕਰੋ, ਖਤਮ ਕਰ ਦਿਓ ਉਹ ਕੰਮ।
ਪਰ ਸਰ, ਜਿਹੜੇ ਦੇਖੋ, ਜਿਹੜੇ ਬੱਚਿਆਂ ਦੇ ਕਈ ਵਾਰੀ ਵਰਕ ਪਰਮਿਟਸ ਐਕਸਪਾਇਰ ਹੋ ਰਹੇ ਹੁੰਦੇ ਆ ਜਾਂ ਜਿਨ੍ਹਾਂ ਦਾ ਸਟੇਟਸ ਇਲੀਗਲ ਹੋ ਰਿਹਾ ਹੁੰਦਾ, ਉਹ ਆਪਣੇ ਇੰਪਲੋਇਰ ਤੋਂ ਐਲ ਐਮ I A ਜ਼ਰੂਰ ਲੈ ਸਕਦੇ ਆ।
ਕੀ ਨਹੀਂ, ਦੇਖੋ, ਜੈਨੂਇਨ ਤਰੀਕੇ ਨਾਲ ਅਗਰ ਕੋਈ ਕੈਨੇਡਾ 'ਚ ਲੈਂਦਾ, ਮੈਂ ਉਹਨੂੰ ਨਹੀਂ ਕਹਿ ਰਿਹਾ। ਮੈਂ ਕਹਿ ਰਿਹਾ ਜਿਹੜੀਆਂ ਖਰੀਦ ਕੇ ਸਾਡੇ ਬੱਚੇ ਇੱਥੋਂ ਜਾ ਰਹੇ ਨੇ ਇਲੀਗਲ ਤਰੀਕੇ ਨਾਲ, ਜਿਹਦਾ ਤਾਂ ਵਰਕ ਪਰਮਿਟ ਐਕਸਪਾਇਰ ਹੋ ਰਿਹਾ, ਜਿਹਦੇ ਕੋਲੇ ਤਾਂ ਇੱਕ ਲੀਗਲ ਵੇ ਹੈ ਕਿ ਉਹ ਉੱਥੇ ਕਿਸੇ ਇੰਪਲਾਇਰ ਤੋਂ ਐਲ ਐਮ I A ਲੈ ਸਕਦਾ ਹੈ, ਉਹ ਤਾਂ ਲੀਗਲ ਤਾਂ ਠੀਕ ਹੈ। ਲੀਗਲ ਤਾਂ ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ ਕੁਝ ਕਰਨ ਤੋਂ।
ਆਪਾਂ ਸਰ ਕੱਲ ਵੀ ਇਹ ਚੀਜ਼ ਡਿਸਕਸ ਕਰ ਰਹੇ ਸੀ ਕਿ ਐਲ ਐਮ I A ਖਰੀਦਣ ਲਈ ਅਸੀਂ ਪੱਚੀ ਲੱਖ, ਤੀਹ ਲੱਖ ਦੇਣ ਨੂੰ ਤਿਆਰ ਆ। ਐਲ ਐਮ I A ਦੇ ਬੇਸ ਤੇ ਪੀ ਆਰ ਨਹੀਂ ਹੋਣੀ, ਪਹਿਲਾਂ ਤਾਂ ਇਹ ਸਮਝਣ ਦੀ ਲੋੜ ਹੈ। ਠੀਕ ਹੈ, ਸਪੋਜ਼ ਆਪਾਂ ਪੱਚੀ ਲੱਖ ਖਰਚਤਾ ਤਾਂ ਉਹਦੇ ਬੇਸ ਤੇ ਪੀ ਆਰ ਨਹੀਂ ਹੋਣੀ। ਉਹ ਪੱਚੀ ਲੱਖ ਰੁਪਈਆ ਆਪਾਂ ਪੜ੍ਹਾਈ ਤੇ ਕਿਉਂ ਨਹੀਂ ਲਾਉਣਾ ਚਾਹੁੰਦੇ?
ਕਿਉਂ? ਅੱਛਾ, ਜਿਹੜਾ ਐਲ ਐਮ I A ਵਗੈਰਾ ਬੰਦ ਕੀਤੇ ਨੇ ਕੈਨੇਡਾ ਨੇ, ਆਪਣੇ ਜਸਮੀਤ ਜੀ, ਇਹਦੇ ਨਾਲ ਨਾਲ ਇੱਕ ਸਵਾਲ ਹੀ ਹੈ, ਕਹਿੰਦੇ ਕੈਨੇਡਾ ਨੇ ਇਹ ਬਲੀਵ ਕੀਤਾ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਟੱਡੀ ਤੇ ਆਓ, ਗ੍ਰੈਜੂਏਸ਼ਨ ਕਰੋ, ਪੋਸਟ ਗ੍ਰੈਜੂਏਸ਼ਨ ਕਰੋ, ਪੋਸਟ work ਪਰਮਿਟ ਲਓ ਤੇ ਫਿਰ ਤੁਸੀਂ ਜੋ ਮਰਜ਼ੀ ਕਰੋ।
ਕਿਉਂ?
ਸਟੱਡੀ ਵਾਲੇ ਰੂਟ ਨੂੰ ਕੈਨੇਡਾ ਨਹੀਂ ਰੋਕ ਰਿਹਾ, ਉਹ ਕਿਉਂ?
ਸੀ ਸਟੱਡੀ ਵਾਲਾ ਦੇਖੋ, ਕੋਈ ਵੀ ਕੰਟਰੀ ਨਹੀਂ ਰੋਕ ਰਿਹਾ ਸਰ। ਦੇਖਣ ਦੀ ਗੱਲ ਹੈ ਕਿ ਆਸਟ੍ਰੇਲੀਆ ਵੀ ਨਹੀਂ ਰੋਕਦਾ, ਨਿਊਜ਼ੀਲੈਂਡ ਵੀ ਨਹੀਂ ਰੋਕਦਾ, ਯੂਕੇ ਵੀ ਨਹੀਂ ਰੋਕਦਾ, ਯੂ ਐਸ ਏ ਵੀ ਨਹੀਂ ਰੋਕਦਾ। ਸੋ ਹਰ ਕੰਟਰੀ ਦੀ ਸੋਚ ਕੀ ਹੈ, ਪਹਿਲਾਂ ਤਾਂ ਆਪਾਂ ਇਹ ਸਮਝੀਏ ਕਿ ਕੀ ਸੋਚ ਹੁੰਦੀ ਹੈ ਜਦੋਂ ਆਪਾਂ ਕਿਸੇ ਬੱਚੇ ਨੂੰ ਆਪਣੇ ਦੇਸ਼ 'ਚ ਬੁਲਾਉਂਦੇ ਹਾਂ, ਕਿ ਟੈਲੈਂਟ ਸਾਡੇ ਕੋਲ ਆਇਆ, ਕਿ ਅਸੀਂ ਇੱਕ ਟੈਲੈਂਟ ਇੱਥੇ ਲੈ ਕੇ ਆਏ, ਉਹ ਟੈਲੈਂਟ ਇਦਾਂ ਦੀ ਪੜ੍ਹਾਈ ਕਰੇਗਾ ਇੱਥੇ ਜਿਹੜਾ ਉਹ ਬੰਦਾ ਆ ਰਿਹਾ, ਜਿਹੜੀ ਜੌਬ ਸ਼ਾਰਟੇਜ ਮਾਰਕੀਟ ਫਿਲ ਕਰੇਗੀ, ਨਾ ਕਿ ਉਹ ਟੈਲੈਂਟ ਆ ਕੇ ਇੱਥੇ ਇਲੀਗਲ ਐਕਟੀਵਿਟੀਜ਼ ਕਰੇਗਾ। ਉਹ jobs ਕਰਨ ਦੀ ਕੋਸ਼ਿਸ਼ ਕਰੇਗਾ ਜਿਨ੍ਹਾਂ ਦੀ ਆਲਰੇਡੀ ਇੱਥੇ ਬਹੁਤ ਜ਼ਿਆਦਾ ਭਰਪਾਈ ਹੈ, ਠੀਕ ਹੈ, ਨਾ ਕਿ ਉਹ jobs ਲੱਭਣ ਦੀ ਕੋਸ਼ਿਸ਼ ਕਰੇਗਾ। ਸੋ ਹਰ ਕੰਟਰੀ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇੱਕ ਟੈਲੈਂਟ ਲੈ ਕੇ ਆਈਏ ਆਪਣੇ ਦੇਸ਼ 'ਚ, ਉਹਨਾਂ ਨੂੰ ਜਿਹੜੀ ਜੌਬ ਮਾਰਕੀਟ ਸ਼ਾਰਟੇਜ ਹੈਗੀ ਹੈ ਜਿੱਥੇ ਉਹ ਕੰਮ, ਉਹ ਪੜ੍ਹਾਈ ਕਰਨ ਤੇ ਉਹ ਜੌਬ ਮਾਰਕੀਟ ਦੇ ਜਿਹੜੀ ਸ਼ਾਰਟੇਜ ਨੂੰ ਫੁੱਲਫਿਲ ਕਰਨ ਵਾਸਤੇ, ਕੀ ਕਹਿੰਦੇ ਆ, ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਨੂੰ ਪ੍ਰਮੋਟ ਕੀਤਾ। ਹੁਣ ਤੱਕ ਕੈਨੇਡਾ 'ਚ ਐਲਐਮਆਈਏ ਪਿਛਲੇ ਪੰਜਾਹ ਸਾਲਾਂ ਤੋਂ ਪ੍ਰਮੋਟ ਹੁੰਦੀ ਆ ਰਹੀ ਹੈ। That was to fill job market 'ਚ ਜਿਹੜੀ ਸ਼ਾਰਟੇਜ ਹੈਗੀ ਸੀ ਉਸ ਚੀਜ਼ ਨੂੰ। ਸੋ ਹੁਣ ਤੁਸੀਂ ਜਿਹੜੇ ਹਾਂਜੀ
ਅੱਛਾ, ਜਿਹੜੇ ਹੁਣ ਸਾਡੇ ਸਟੂਡੈਂਟਸ ਜਿਹੜੇ ਸਾਡੇ ਸਟੂਡੈਂਟਸ ਜਾਣੇ ਨੇ, ਉਹਨਾਂ ਲਈ ਕਿਸੇ ਤਰ੍ਹਾਂ ਦੀ ਕੋਈ ਰੋਕ ਟੋਕ ਤਾਂ ਨਹੀਂ?
ਸੀ ਦੇਖੋ, ਹਰ ਕੰਟਰੀ ਇਹ ਸੋਚ ਕੇ ਭਾਰਤੀ ਵਿਦਿਆਰਥੀ ਬੁਲਾਉਂਦਾ ਹੈ ਕਿ ਇੱਕ ਤਾਂ ਭਾਰਤੀ ਹਾਰਡ ਵਰਕਿੰਗ ਕੈਟਾਗਰੀ ਚ ਆ ਜਾਂਦੇ ਆ ਕਿ ਆਪਾਂ ਮਿਹਨਤ ਕਰਨਾ ਚਾਹੁੰਦੇ ਹਾਂ। ਦੂਜੀ ਚੀਜ਼ ਹੈ, ਅਸੀਂ ਆਪਣੀ ਕੁਆਲਿਟੀ ਆਫ ਲਾਈਫ ਇੰਪਰੂਵ ਕਰਨ ਵਾਸਤੇ ਬਾਹਰਲੇ ਮੁਲਕ ਜਾਂਦੇ ਹਾਂ। ਦੂਜੀ ਤੀਜੀ ਚੀਜ਼ ਇਹ ਹੋ ਜਾਂਦੀ ਹੈ ਕਿ ਇਹ ਇੱਥੇ ਆ ਕੇ ਮਿਹਨਤ ਕਰਨਗੇ ਤੇ ਉਹਨਾਂ ਦੇ ਦੇਸ਼ ਦਾ ਵੀ ਸੁਧਾਰ ਹੋਏਗਾ। ਪਰ ਜੇ ਇਹ ਸਾਰੀਆਂ ਗੱਲਾਂ ਉਹਨਾਂ ਵਾਸਤੇ ਬੈਨੀਫਿਟ ਹੋ ਹੀ ਨਹੀਂ ਰਹੀਆਂ, ਫਿਰ ਉਹ ਕਿਉਂ ਬੁਲਾਉਣ? ਹੁਣ ਆਸਟ੍ਰੇਲੀਆ, ਨਿਊਜ਼ੀਲੈਂਡ ਨੇ ਬਹੁਤ ਸਖਤੀ ਕੀਤੀ ਹੋਈ ਹੈ। ਕਿਉਂ? ਕਿਉਂਕਿ ਜੋ ਉਹਨਾਂ ਨੇ ਦੇਖਿਆ ਕਿ ਜੀ ਲੱਖਾਂ ਵਿਦਿਆਰਥੀ ਬੁਲਾਏ, ਉਹਨਾਂ ਨੇ ਇੱਥੇ ਆ ਕੇ ਲੜਾਈਆਂ ਝਗੜੇ, ਪੋਲੀਟੀਕਲ ਸਿਸਟਮ ਨੂੰ ਅਬਿਊਜ਼ ਕੀਤਾ, ਸਿਸਟਮਸ ਨਹੀਂ ਫੋਲੋ ਕੀਤੇ। ਉਹੀ ਚੀਜ਼ ਹੁਣ ਕੈਨੇਡਾ 'ਚ ਗੁਜ਼ਰ ਰਹੀ ਹੈ, ਕਿਉਂਕਿ ਕੈਨੇਡਾ ਲੇਟ ਸੀ ਥੋੜਾ, ਉਹ ਪਹਿਲਾਂ ਬੁਲਾ ਚੁੱਕੇ ਸੀ ਲੱਖਾਂ ਬੱਚੇ, ਕੈਨੇਡਾ ਨੇ ਲੱਖਾਂ ਬੱਚੇ ਹੁਣ ਬੁਲਾਏ। ਔਰ ਕੈਨੇਡਾ ਨੇ ਜਦੋਂ ਖੁੱਲ੍ਹ ਦਿੱਤੀ ਤਾਂ ਜਸਟਿਨ ਟਰੂਡੋ ਨੇ ਆਪਣੇ ਬੱਚਿਆਂ ਨੂੰ ਬਹੁਤ ਖੁੱਲ੍ਹ ਦਿੱਤੀ ਤੇ ਜਸਟਿਨ ਟਰੂਡੋ ਲਈ ਉਹਦੀ ਕੁਰਸੀ ਦਾ ਮੁੱਦਾ ਬਣ ਗਿਆ ਕਿ ਉਹਨੇ ਇੰਨੇ ਖੁੱਲ੍ਹ ਦਿੱਤੀ। ਔਰ ਜੇ ਇਹੀ ਬੱਚੇ ਉੱਥੇ ਜਾ ਕੇ ਸਹੀ ਤਰੀਕੇ ਰਹਿੰਦੇ ਤਾਂ ਉਹਦੀ ਕੁਰਸੀ ਵੀ ਨਹੀਂ ਜਾਣੀ ਸੀ ਤੇ ਆਪਣਾ ਜਿਹੜਾ ਚੇਂਜਸ ਵੀ ਨਹੀਂ ਆਣੇ ਸੀ, ਜਿਹੜੇ ਚੇਂਜਸ ਅੱਜ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਇਹੀ ਬੱਚੇ
ਜਿਹੜੇ ਸਾਡੇ ਬੱਚਿਆਂ ਨੇ ਗਲਤੀਆਂ ਕਿਹੜੀਆਂ ਕੀਤੀਆਂ ਭਾਟੀਆ ਸਾਹਿਬ? ਕੀ ਕਾਲਜ ਛੱਡੇ ਜਾਂ ਉੱਥੇ ਉਹਨਾਂ ਨੇ ਸਿਸਟਮ ਨੂੰ ਅਬਿਊਜ਼ ਕੀਤਾ? ਕਿਹੜੀਆਂ-ਕਿਹੜੀਆਂ ਗਲਤੀਆਂ ਨੇ ਜਿਨ੍ਹਾਂ ਕਰਕੇ ਲੋਕਲ ਕੈਨੇਡੀਅਨ ਸਿਟੀਜ਼ਨਸ ਨੇ ਜਿਹੜੇ ਉਹ ਸਾਡੇ ਇਮੀਗ੍ਰੇਸ਼ਨ, ਜਿਹੜੇ ਸਾਡੇ ਇਮੀਗ੍ਰੈਂਟਸ ਨੇ ਜਾਂ ਇੰਟਰਨੈਸ਼ਨਲ ਸਟੂਡੈਂਟਸ ਨੇ, ਉਹਨਾਂ ਦੀ ਆਮਦ ਤੋਂ ਨਾਰਾਜ਼ ਹੋ ਗਏ?
ਸੀ ਦੇਖੋ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਿਹਾ ਸੀ ਕੈਨੇਡਾ ਬੜਾ ਹੀ ਸ਼ਾਂਤ ਦੇਸ਼ ਹੈ, ਠੀਕ ਹੈ, ਥੋੜਾ ਪੇਸ਼ੈਂਟ ਹੰਬਲ ਲੋਕ ਉੱਥੇ ਰਹਿੰਦੇ ਨੇ। ਦੂਜੀ ਤਾਂ ਆਪਣੇ ਬੱਚੇ ਜਦੋਂ ਜਾਂਦੇ ਆ ਤਾਂ ਆਪਾਂ ਹੈਗੇ ਆ ਥੋੜੇ ਜਿਹੇ ਰੌਲਾ ਪਾਉਣ ਵਾਲੇ ਬੰਦੇ, ਠੀਕ ਹੈ। ਸੋ ਅਸੀਂ ਸੋਚਦੇ ਹਾਂ ਕਿ ਅਸੀਂ ਅਠਾਰਾਂ ਘੰਟੇ ਕੰਮ ਕਰੀਏ, ਰਾਤੀ ਦੋ ਵਜੇ ਆ ਕੇ ਆਪਣੇ ਆਪਣੇ ਘਰ 'ਚ ਡਿਸਕੋ ਲਾ ਦਈਏ, ਸ਼ਰਾਬਾਂ ਪੀਈਏ ਲੇਟ ਲੇਟ, ਤੇ ਕੀ ਕਹਿੰਦੇ ਆ ਕੋਈ ਵੀ ਸਿਸਟਮ ਫੋਲੋ ਨਾ ਕਰੀਏ। ਸੀ ਦੇਖੋ, ਜਿਹੜੀ ਜਿੱਥੇ ਜਿੱਥੇ ਬਰੈਂਪਟਨ 'ਚ ਪਹਿਲਾਂ ਗੋਰੇ ਰਹਿੰਦੇ ਸੀ ਸਰ, ਅੱਜ ਦੀ ਡੇਟ 'ਚ ਬਹੁਤ ਟਾਵੇਂ ਟਾਵੇਂ ਗੋਰਾ ਰਹਿੰਦਾ ਹੋਣਾ। ਹੁਣ ਬਰੈਂਪਟਨ 'ਚ ਗੋਰਾ ਸਾਰਾ ਛੱਡ ਕੇ ਕੋਈ ਮਿਲਟਨ ਚਲਾ ਗਿਆ, ਕੋਈ ਬਰਲਿੰਗਟਨ ਚਲਾ ਗਿਆ, ਕੋਈ ਹੈਮਿਲਟਨ ਚਲਾ ਗਿਆ। ਉਹਨਾਂ ਨੇ ਦੇਖਿਆ ਕਿ ਸਾਰਾ ਇੰਡੀਅਨਸ ਦੀ ਜਗ੍ਹਾ ਬਣ ਗਈ ਔਰ ਬਰੈਂਪਟਨ ਇੱਕ ਪੰਜਾਬੀਆਂ ਦਾ ਗੜ੍ਹ ਬਣ ਗਿਆ। ਕਿਉਂ ਕਿਉਂ ਉਹਨਾਂ ਨੇ ਇਹ ਕੀਤਾ? ਕਿਉਂਕਿ ਉਹਨਾਂ ਨੂੰ ਲੱਗਿਆ ਕਿ ਇਹ ਲੋਕੀ ਸਾਡੇ ਸਿਸਟਮ ਨਹੀਂ ਫੋਲੋ ਕਰ ਰਹੇ। ਤੇ ਉਹ ਉਹਨਾਂ ਦਾ ਦਿਨ ਸ਼ੁਰੂ ਹੁੰਦਾ ਸਵੇਰੇ ਸੱਤ ਵਜੇ, ਉਹ ਨਾਸ਼ਤਾ ਕਰ ਲੈਂਦੇ ਆ, ਅੱਠ ਵਜੇ ਆਪਣਾ ਕੰਮ ਸ਼ੁਰੂ ਕਰ ਦਿੰਦੇ ਆ, ਚਾਰ ਵਜੇ ਘਰ ਆ ਜਾਂਦੇ ਆ, ਬਾਰਾਂ ਵਜੇ ਰੋਟੀ ਖਾ ਲੈਂਦੇ ਆ ਦੁਪਹਿਰ ਦੀ, ਔਰ ਰਾਤ ਦੀ ਰੋਟੀ ਪੰਜ ਵਜੇ ਖਾ ਲੈਂਦੇ ਆ। ਸੋ ਸਾਡਾ ਸਿਸਟਮ, ਬਲਕਿ ਸਾਨੂੰ ਉਹਨਾਂ ਦੇ ਸਿਸਟਮ 'ਚ ਢਲਣਾ ਚਾਹੀਦਾ ਸੀ, ਅਸੀਂ ਉਹਨਾਂ ਨੂੰ ਆਪਣੇ ਸਿਸਟਮ 'ਚ ਢਲਾਉਣ ਦੀ ਕੋਸ਼ਿਸ਼ ਕੀਤੀ। ਸੋ ਪਹਿਲੀ ਗੱਲ ਤਾਂ ਅਸੀਂ ਉਹਨਾਂ ਦੀਆਂ ਚੰਗੀਆਂ ਆਦਤਾਂ ਨਹੀਂ ਲੈਣ ਦੀ ਕੋਸ਼ਿਸ਼ ਕੀਤੀ, ਅਸੀਂ ਜਿਹੜੀਆਂ ਉਹਨਾਂ ਦੀਆਂ ਮੰਦੀਆਂ ਆਦਤਾਂ ਸੀ ਉਹ ਲੈਣ ਦੀ ਕੋਸ਼ਿਸ਼ ਕੀਤੀ। ਸੋ ਅਸੀਂ ਦੇਖੋ ਹੁਣ ਇੰਡੀਆ ਇੱਕ ਇੱਦਾਂ ਦਾ ਦੇਸ਼ ਸੀ ਜਿਹਦੇ ਸਭ ਤੋਂ ਜ਼ਿਆਦਾ ਵੈਜੀਟੇਰੀਅਨ ਲੋਕ ਸੀ, ਸਭ ਤੋਂ ਜ਼ਿਆਦਾ ਲੋਕ ਸ਼ਰਾਬ ਘੱਟ ਪੀਣ ਵਾਲੇ ਸੀ। ਅੱਜ ਦੀ ਡੇਟ 'ਚ ਮੈਨੂੰ ਲੱਗਦਾ ਦੁਨੀਆ ਦੀ ਸਭ ਤੋਂ ਜ਼ਿਆਦਾ ਸ਼ਰਾਬ ਹੀ ਇੰਡੀਆ 'ਚ ਵਿਕਦੀ ਹੋਣੀ ਹੈ। ਸੋ ਸਰ, ਇਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਜਿਹੜੇ ਬੱਚੇ ਸਾਡੇ ਇੱਥੋਂ ਗਏ, ਉਹਨਾਂ ਨੇ ਕੈਨੇਡੀਅਨ ਕਲਚਰ ਨੂੰ ਅਬਜ਼ੌਰਬ ਨਹੀਂ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਸਭ ਤੋਂ ਵੱਡੀ ਗਲਤੀ ਇਹ ਹੈਗੀ ਹੈ।
ਨਹੀਂ, ਪਰ ਕੀ ਇਹ ਜਿਹੜਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਸਾਰੇ ਵਿਦਿਆਰਥੀਆਂ ਲਈ ਹੈ ਜਾਂ ਕੁਝ ਵਿਦਿਆਰਥੀਆਂ ਲਈ?
ਸੀ ਖਾਸ ਕਰਕੇ ਜਿਹੜੇ ਬੱਚੇ ਜੀ ਟੀ ਏ ਵਿੱਚ ਜਾਣਾ ਪਸੰਦ ਕਰਦੇ ਆ, ਜਿਹੜੇ ਬੱਚੇ ਬਰੈਂਪਟਨ ਟੋਰਾਂਟੋ 'ਚ ਗਏ, ਦੇਖੋ ਉਹ ਤਾਂ ਬੱਚੇ ਜ਼ਿਆਦਾਤਰ ਕੋਸ਼ਿਸ਼ ਉਹਨਾਂ ਦੀ ਇਹੀ ਰਹੀ ਕਿ ਅਸੀਂ ਆਪਣੇ ਤੌਰ ਤਰੀਕੇ ਅਪਣਾਈਏ। ਤੀਜੀ ਚੀਜ਼ ਹੈ, ਅਸੀਂ ਦੇਖੋ ਹਰ ਕਿਸੇ ਨੂੰ ਜੈਨਰਿਕ ਨਹੀਂ ਕਹਿ ਸਕਦੇ, ਮੈਂ ਕਹਾਂਗਾ ਇੱਕ ਵੀਹ ਪੱਚੀ ਪਰਸੈਂਟ ਬੱਚੇ ਇੱਦਾਂ ਦੇ ਹੋਣਗੇ ਜਿਹੜੇ ਬੱਚੇ ਕੀ ਕਹਿੰਦੇ ਆ ਬਹੁਤ ਕੀ ਕਹਿੰਦੇ ਆ ਜਿਨ੍ਹਾਂ ਨੂੰ ਕਹਿੰਦੇ ਕਿ ਅਸੀਂ ਉਹਨਾਂ ਦੇ ਬਿਲਕੁਲ ਗੱਲ ਨਹੀਂ ਸੁਣਨੀ, ਅਸੀਂ ਆਪਣੀ ਚਲਾਉਣੀ ਹੈ। ਬਟ ਸੱਠ ਤੋਂ ਸੱਤਰ ਪਰਸੈਂਟ ਬੱਚੇ ਇੱਦਾਂ ਦੇ ਵੀ ਹੈਗੇ ਜਿਹੜੇ ਬਹੁਤ ਵਧੀਆ ਕਰ ਰਹੇ ਨੇ, ਜਿਹੜੇ ਕੈਨੇਡੀਅਨ ਕਲਚਰ 'ਚ ਅਬਜ਼ੌਰਬ ਹੋ ਗਏ ਤੇ ਉਹ ਸੈਟਲਡ ਵੀ ਆ ਸਰ। ਉਹਨਾਂ ਨੂੰ ਪੁੱਛੋ ਕਿ ਉਹ ਕਿੱਦਾਂ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ। ਔਰ ਇੱਦਾਂ ਦੇ ਬੱਚੇ ਵੀ ਹੈਗੇ ਆ ਜਿਹੜੇ ਸਰ ਆਪਣੇ ਬੱਚੇ ਜਿਹੜੇ ਬਰੈਂਪਟਨ ਛੱਡ ਕੇ ਵੀ, ਉਹ ਵੀ ਬਰੈਂਪਟਨ ਛੱਡ ਕੇ ਕਿਸੇ ਹੋਰ ਸ਼ਹਿਰਾਂ 'ਚ ਮੂਵ ਕੀਤੇ, ਕਿਉਂਕਿ ਉਹਨਾਂ ਨੂੰ ਵੀ ਲੱਗਿਆ ਕਿ ਇਹ ਹੋਰ ਪਾਸੇ ਹੀ ਤੁਰ ਪਿਆ। ਔਰ ਇਹ ਵੀ ਨਹੀਂ ਹੈ ਕਿ ਬਰੈਂਪਟਨ ਇੱਕ ਬਹੁਤ ਵੱਡਾ ਸ਼ਹਿਰ ਹੈ, ਮੈਨੂੰ ਤਾਂ ਬਰੈਂਪਟਨ 'ਚ ਜਾ ਕੇ ਕੋਈ ਪ੍ਰੋਬਲਮ ਨਹੀਂ ਹੈਗੀ ਸਰ। ਦੱਸਾਂ, ਮੇਰੇ ਦੋ ਤਿੰਨ ਦੋਸਤ ਹੈਗੇ ਆ, ਜਾਂਦੇ ਆ, ਬਹੁਤ ਵੱਡਾ ਸ਼ਹਿਰ ਹੈ। ਬਟ ਕੀ ਕਹਿੰਦੇ ਆ, ਜਦੋਂ ਕਈ ਵਾਰੀ ਲੱਗਦਾ ਕਿ ਸਾਡੇ ਹੀ ਬੰਦੇ ਸਾਨੂੰ ਹੀ ਮੁਸਕਰਾ ਕੇ ਨਹੀਂ ਦੇਖਦੇ ਤਾਂ ਬੜਾ ਔਖਾ ਲੱਗਦਾ।
ਅੱਛਾ, ਮੈਨੂੰ ਇਹ ਦੱਸੋ, ਜਿਹੜੇ ਇਹ ਸੱਠ ਸੱਤਰ ਹਜ਼ਾਰ ਬੱਚਿਆਂ ਦਾ ਰੌਲਾ ਚੱਲ ਰਿਹਾ ਕਿ deport ਹੋਣਗੇ ਹੋਣਗੇ ਜਾਂ ਨਹੀਂ ਹੋਣਗੇ, ਸੰਭਾਵਨਾ ਤਾਂ ਮੈਨੂੰ ਘੱਟ ਲੱਗਦੀ ਹੈ। ਇਹ ਕਿਹੜੇ ਬੱਚੇ ਦੇ ਸੱਠ ਸੱਤਰ ਹਜ਼ਾਰ ਜਿਹੜੇ ਜਿਹੜੇ ਇੱਕ ਫਿਗਰ ਆ ਰਹੀ ਹੈ ਮੀਡੀਆ ਦੇ ਵਿੱਚ, ਪਤਾ ਨਹੀਂ ਝੂਠੀ ਹੈ, ਪਤਾ ਨਹੀਂ ਸੱਚੀ ਹੈ, ਤੇ ਜਿਹੜੇ ਬੱਚੇ ਤੇ deport ਹੋਣ ਦਾ ਖਤਰਾ ਹੈ ਜਾਂ ਜਿਨ੍ਹਾਂ ਬਾਰੇ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਵਾਪਸ ਆਉਣਾ ਪੈ ਸਕਦਾ, ਉਹਨਾਂ ਦੀਆਂ ਗਲਤੀਆਂ ਕੀ ਰਹੀਆਂ?
ਸੋ ਦੇਖੋ ਸਰ, ਪਹਿਲੀ ਗੱਲ ਤਾਂ ਮੈਂ ਇੱਕ ਗੱਲ ਦੱਸਦਾ ਤੁਹਾਨੂੰ ਮੈਂ ਕਿ ਇਹ ਬੱਚਿਆਂ ਨੇ ਧਿਆਨ ਨਹੀਂ ਦਿੱਤਾ ਕਿ ਸਾਨੂੰ ਕਿਹੜੀ ਪੜ੍ਹਾਈ ਕਰਨੀ ਚਾਹੀਦੀ ਹੈ। ਪਹਿਲੀ ਚੀਜ਼, ਪੜ੍ਹਾਈ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਪੀਆਰ ਲੈ ਸਕੀਏ। ਇਹਨਾਂ ਨੂੰ ਲੱਗਿਆ ਕਿ ਕੈਨੇਡਾ ਬਹੁਤ ਸੌਖਾ ਦੇਸ਼ ਹੈ, ਜਿਵੇਂ ਪਹਿਲਾਂ ਬਹੁਤ ਆਸਾਨੀ ਨਾਲ ਬੱਚੇ ਉੱਥੇ ਪੀਆਰ ਹੋ ਗਏ, ਅਸੀਂ ਵੀ ਹੋ ਜਾਵਾਂਗੇ। ਕੁਝ ਬੱਚੇ ਤਾਂ ਇਦਾਂ ਦੇ ਆ ਸਰ, ਜਿਹੜੇ ਬੱਚਿਆਂ ਨੇ ਆਪਣੇ visa ਐਕਸਪਾਇਰੀ ਡੇਟ ਹੀ ਨਹੀਂ ਦੇਖੀ। ਇਦਾਂ ਦਾ ਬੱਚਾ ਵੀ ਸਰ ਇੱਕ ਪਰਸੋਂ ਮਿਲ ਕੇ ਗਿਆ ਮੈਨੂੰ, ਜਿਹਨੇ ਇਹੀ ਨਹੀਂ ਦੇਖਿਆ ਕਿ ਮੇਰਾ visa ਐਕਸਪਾਇਰ ਹੋ ਗਿਆ ਔਰ ਮੈਂ post graduate work permit apply ਕਰਨਾ, ਔਰ ਕੰਮ ਹੀ ਕਰਦਾ ਰਹਿ ਗਿਆ ਉੱਥੇ, ਪੈਸੇ ਕਮਾ ਰਿਹਾ ਸੀ, ਕਹਿੰਦਾ ਮੈਂ ਸੱਤ ਅੱਠ ਹਜ਼ਾਰ ਡਾਲਰ, ਔਰ ਮੈਨੂੰ ਜਦੋਂ ਨੋਟਿਸ ਆ ਗਿਆ ਕਿ ਤੁਸੀਂ ਹੁਣ ਨੱਬੇ ਦਿਨ ਬਤੀਤ ਚੁੱਕੇ ਆ ਤੁਹਾਡੇ ਇਲੀਗਲ ਤੇ ਵੀ, ਤਾਂ ਤੁਸੀਂ ਹੁਣ ਆਪਣੇ ਡਿਪੋਰਟੇਸ਼ਨ ਨੋਟਿਸ ਆ ਗਿਆ ਜਦੋਂ ਬੱਚੇ ਨੂੰ, ਤਾਂ ਉਹਨੂੰ ਯਾਦ ਆਇਆ ਕਿ ਮੈਂ ਆਪਣਾ visa ਅਭੀ ਅਪਲਾਈ ਕਰਨਾ ਸੀ।
ਐਕਸਟੈਂਡ ਨਹੀਂ।
ਔਰ ਬੱਚਾ ਐਲੀਜੀਬਲ ਹੈਗਾ ਸੀ, ਸਰਕਾਰੀ ਕਾਲਜ 'ਚ ਦੋ ਸਾਲ ਦੀ ਪੜ੍ਹਾਈ ਕੀਤੀ ਸੀ ਔਰ ਐਲੀਜੀਬਲ ਐਲੀਜੀਬਲ ਹੈਗਾ ਸੀ ਤਿੰਨ ਸਾਲ ਦੇ ਪੋਸਟ ਗ੍ਰੈਜੂਏਟ ਵਰਕ ਪਰਮਿਟ 'ਚ, ਪਰ ਕੰਮ ਕਰਨ ਦੇ ਚੱਕਰ 'ਚ ਬੱਚਾ ਆਪਣਾ post graduate work permit apply ਕਰਨਾ ਹੀ ਭੁੱਲ ਗਿਆ ਸਰ। ਕਿਹੋ ਜਿਹੀ ਅਣਗਹਿਲੀ ਹੈ।
ਹੂੰ
ਸੋ ਉਹਨੂੰ ਡਿਪੋਰਟੇਸ਼ਨ ਨੋਟਿਸ ਆ ਗਿਆ। ਕੁਝ ਬੱਚੇ ਇਦਾਂ ਦੇ ਜਿਨ੍ਹਾਂ ਦਾ ਪੰਜ ਸਾਲ ਖਤਮ ਹੋ ਗਏ ਸੀ, ਕੈਨੇਡਾ ਸਰਕਾਰ ਨੇ ਉਹਨਾਂ ਨੂੰ ਡੇਢ ਸਾਲ ਦੀ ਐਕਸਟੈਂਸ਼ਨ ਦਿੱਤੀ ਹੋਈ ਸੀ, ਸਾਢੇ ਛੇ ਸਾਲ ਹੋ ਗਏ, ਪਰ ਉਹ ਵੀ ਸਾਢੇ ਛੇ ਸਾਲ ਚ ਆਪਣੀ ਪੀਆਰ ਨਹੀਂ ਲੈ ਪਾਏ ਔਰ ਉਹਨਾਂ ਕੋਲ ਹੁਣ ਕੋਈ ਸਟੇਟਸ ਨਹੀਂ ਹੈਗਾ, ਉਹਨਾਂ ਦਾ ਵੀ ਵਾਪਸ ਆਣਾ ਪੈ ਸਕਦਾ। ਸੋ ਕੋਈ ਪਤਾ ਨਹੀਂ ਆਉਂਦੇ ਆ ਕਿ ਨਹੀਂ ਆਉਂਦੇ, ਕਿਆ ਪਤਾ ਕੈਨੇਡਾ ਸਰਕਾਰ ਹੋਰ ਐਕਸਟੈਂਸ਼ਨ ਦੇ ਦੇ। ਸਰ ਹੁਣ ਐਲਐਮਆਈਏ ਕਿਉਂ ਕੋਈ ਦੇਸ਼ ਬੰਦ ਨਾ ਕਰੇ, ਜਦੋਂ ਉੱਥੇ ਸੱਤਰ ਹਜ਼ਾਰ ਬੱਚਾ ਇਦਾਂ ਦਾ ਹੈਗਾ ਜਿਹਦੇ ਕੋਲ ਸਟੇਟਸ ਹੀ ਨਹੀਂ ਹੈਗਾ, ਜਿਹਦੇ ਕੋਲ ਜੌਬ ਨਹੀਂ ਹੈਗੀ, ਜਿਹਦੇ ਕੋਲ ਐਲਐਮਆਈਏ ਨਹੀਂ ਹੈਗੀ, ਜਿਹਨੂੰ ਵਰਕ ਨਹੀਂ ਮਿਲ ਰਿਹਾ, ਤਾਂ ਫਿਰ ਉਹ ਬੱਚਿਆਂ ਨੇ ਆਪਣੀ ਪੀਆਰ ਤੇ ਧਿਆਨ ਨਹੀਂ ਦਿੱਤਾ। ਸੋ ਮੈਂ ਸਾਰੇ ਸਟੂਡੈਂਟਸ ਨੂੰ ਇਹੀ ਕਹਾਂਗਾ ਕਿ ਜਦੋਂ ਆਪਾਂ ਇੱਥੋਂ ਜਾ ਰਹੇ ਹਾਂ ਤਾਂ ਆਪਾਂ ਇਹ ਜ਼ਰੂਰ ਧਿਆਨ ਦਈਏ ਕਿ ਅਸੀਂ ਪੜ੍ਹਨ ਜਾ ਰਹੇ ਹਾਂ, ਅਸੀਂ ਉੱਥੇ ਲੌਂਗ ਟਰਮ ਅਪਰੋਚ ਜ਼ਰੂਰ ਰੱਖੀਏ, ਸ਼ਾਰਟ ਟਰਮ ਅਪਰੋਚ ਨਾਲ ਕੁਝ ਨਹੀਂ ਬਣਨਾ, ਸ਼ਾਰਟ ਟਰਮ ਅਪਰੋਚ ਨਾਲ ਕੁਝ ਨਹੀਂ ਬਣਨਾ, because
Jasmeet ਜੀ, ਇੱਕ ਕਾਮਨ ਟ੍ਰੈਂਡ ਇੱਕ ਕਾਮਨ ਟ੍ਰੈਂਡ ਸੀ, ਉੱਥੇ ਬੱਚੇ ਜਾਂਦੇ ਸੀ, ਇੱਥੋਂ ਪ੍ਰਾਈਵੇਟ ਕਾਲਜ 'ਚ ਦਾਖਲਾ ਲੈਂਦੇ ਸੀ ਤੇ ਕਾਲਜ ਬਦਲ ਲੈਂਦੇ ਸੀ। ਕੀ ਇਹ ਵੀ ਕੈਨੇਡਾ ਨਾ ਪਸੰਦ ਕਰਦਾ? ਇਹ ਬਹੁਤ ਵੱਡੀ ਗਲਤੀ ਹੈ।
ਸਰ ਹੁਣ ਤਾਂ college change ਕਰਨਾ ਬੰਦ ਹੀ ਹੋ ਗਿਆ, ਹੁਣ ਤਾਂ ਸਰਕਾਰ ਨੇ ਬੰਦ ਕਰਤਾ ਕਿ ਤੁਸੀਂ college change ਕਰ ਹੀ ਨਹੀਂ ਸਕਦੇ, ਪਹਿਲੀ ਗੱਲ।
ਇਹ ਕਿਉਂ ਬੰਦ ਕਰਨਾ ਪਿਆ? ਇਸੇ ਕਰਕੇ ਬੰਦ ਹੋਇਆ?
ਸੋ ਦੇਖੋ, ਤੁਸੀਂ ਜਦੋਂ visa ਲੈ ਰਹੇ ਹੋ, ਤੁਸੀਂ ਆਸਟ੍ਰੇਲੀਆ ਦਾ ਜਦੋਂ visa ਲੈ ਰਹੇ ਹੋ ਨਾ, ਆਸਟ੍ਰੇਲੀਆ 'ਚ ਕੰਡੀਸ਼ਨ ਹੈ ਕਿ ਜਿਹੜੇ ਕਾਲਜ 'ਚ ਆ ਰਹੇ ਹੋ ਉੱਥੇ ਇੱਕ ਸਾਲ ਪੜ੍ਹਨਾ ਪਏਗਾ।
ਠੀਕ ਹੈ। ਨਿਊਜ਼ੀਲੈਂਡ ਦਾ ਜਦੋਂ visa ਆਉਂਦਾ ਨਾ, ਉਹਦੇ 'ਚ ਕੀ ਕਹਿੰਦੇ ਆ, ਕਾਲਜ ਦਾ ਨਾਮ ਲਿਖਿਆ ਆਉਂਦਾ, ਤਾਂ you can not change. Canada ਹੀ ਇੱਕ ਇੱਦਾਂ ਦਾ ਦੇਸ਼ ਹੈਗਾ ਸੀ ਜਿਹੜਾ ਕਿ ਬੜਾ ਸੌਫਟ ਦੇਸ਼ ਹੈਗਾ ਸੀ, ਜਿੱਥੇ college change ਕਰਨਾ ਅਲਾਊਡ ਸੀ। ਇੱਕ ਤਰਫ ਤਾਂ ਅਸੀਂ ਕਹਿ ਰਹੇ ਹਾਂ ਕਿ ਜਦੋਂ ਐਸਓਪੀ ਲਿਖ ਕੇ ਦੇ ਰਹੇ ਹਾਂ ਕਿ ਇਸ ਕਾਲਜ 'ਚ ਮੈਂ ਪੜ੍ਹਨ ਆਉਣਾ ਚਾਹੁੰਦਾ, ਇਸ ਕਾਲਜ 'ਚ ਮੈਂ ਰਿਸਰਚ ਕੀਤੀ ਹੈ, ਇਸ ਕਾਲਜ ਦਾ ਇਹ ਪ੍ਰੋਗਰਾਮ ਮੈਨੂੰ ਪਸੰਦ ਆਇਆ ਔਰ ਇਸ ਕਾਲਜ 'ਚ ਮੈਂ ਇਹ ਪੜ੍ਹ ਕੇ ਇਹ ਬਣਾਂਗਾ, ਦੂਜੇ ਪਾਸੇ ਮੈਂ ਪਹੁੰਚਦਾ ਹੀ ਉੱਥੇ college change ਕਰ ਰਿਹਾ। ਸਰ, ਕਿੱਥੋਂ ਤੱਕ ਸਹੀ ਗੱਲ ਹੈ? ਔਰ ਉਹ ਲੈਟਰ ਲਿਖ ਕੇ ਮੈਂ visa ਲੈ ਰਿਹਾ,
ਹੂੰ
ਉਹ ਲੈਟਰ ਲਿਖ ਕੇ ਮੈਂ visa ਲੈ ਰਿਹਾ ਔਰ ਜਦੋਂ ਮੈਂ ਕੈਨੇਡਾ ਪਹੁੰਚਦਿਆਂ ਹੀ college change ਕਰ ਲੈਂਦਾ, ਇਹਦਾ ਬਿਲਕੁਲ ਹੀ ਗਲਤ ਚੀਜ਼ ਹੈਗੀ ਸੀ। ਔਰ ਬੱਚੇ, ਜੇ ਤੁਸੀਂ ਕਾਲਜ ਜਿਹੜੇ ਪੜ੍ਹਨਾ ਚਾਹੁੰਦੇ ਹੋ, ਜਿਹੜਾ ਕੋਰਸ ਕਰਨਾ ਚਾਹੁੰਦੇ ਹੋ, ਇੱਥੋਂ ਹੀ ਡਿਸਾਈਡ ਕਰ ਲਓ, ਉੱਥੇ ਜਾ ਕੇ ਕਿਉਂ ਡਿਸਾਈਡ ਕਰਦੇ ਹੋ? ਤਾਂ ਕਿ ਉੱਥੇ ਜਾ ਕੇ ਚੇਂਜ ਨਾ ਕਰਨਾ ਪਏ। ਦੇਖੋ, ਕਾਲਜ ਪੈਸੇ ਕੱਟਦਾ, ਬਟ ਮੈਨੂੰ ਬੱਚਿਆਂ ਦੀ ਸਾਈਕੋਲੋਜੀ ਸਮਝ ਨਹੀਂ ਆਉਂਦੀ। ਪੱਚੀ ਸੌ ਡਾਲਰ ਪਹਿਲਾਂ ਕੱਟੇ ਗਏ, ਫਿਰ ਜਿਹੜੇ ਕਾਲਜ ਜਾਂਦੇ ਆ ਉੱਥੇ ਦੁਬਾਰਾ ਫੀਸ ਭਰਦੇ ਆ, ਫਿਰ ਅਸੀਂ ਪ੍ਰਾਈਵੇਟ ਕਾਲਜ ਜਾਂਦੇ ਆ, ਸਾਨੂੰ ਪਤਾ ਹੁੰਦਾ work ਪਰਮਿਟ ਨਹੀਂ ਮਿਲਣਾ, ਫਿਰ ਅਸੀਂ ਉੱਥੇ ਪਹੁੰਚ ਕੇ ਫਿਰ ਦੁਬਾਰਾ ਫੀਸ ਸਮਝਦੇ ਆ। ਸੋ ਮੈਨੂੰ ਕੁਝ ਗੱਲਾਂ ਇਦਾਂ ਦੀਆਂ ਹੈਗੀਆਂ ਜਿਹੜੀਆਂ ਕਾਫੀ ਸਾਰੇ ਨਾ ਪੇਰੈਂਟਸ ਦੀਆਂ ਨਾ ਬੱਚਿਆਂ ਦੀਆਂ ਮੇਰੀ ਸਮਝ ਤੋਂ ਵੀ ਬਾਹਰ ਆ ਸਰ, ਕਿ ਉਹ ਇਦਾਂ ਕਿਉਂ ਕਰਦੇ ਆ, ਕੀ ਰੀਜ਼ਨ ਹੈਗਾ ਕਿ ਅਸੀਂ ਇਦਾਂ ਕਰੀਏ। ਹੁਣ ਵੀ ਅੱਜ ਦੀ ਡੇਟ 'ਚ ਵੀ ਯੂ ਐਸ ਏ ਦੇ ਨਾਮ ਤੇ, ਯੂਕੇ ਦੇ ਨਾਮ ਤੇ, ਆਸਟ੍ਰੇਲੀਆ ਦੇ ਨਾਮ ਤੇ ਪੈਕੇਜ ਵਿਕਦੇ ਆ ਮਾਰਕੀਟ 'ਚ, ਈਵਨ ਜਰਮਨੀ ਦੇ ਵੀ ਵਿਕਣ ਲੱਗ ਗਏ ਸਰ ਪੈਕੇਜ ਮਾਰਕੀਟ 'ਚ।
ਹੂੰ
ਪਰ ਕਿਉਂ, ਜਦੋਂ ਸਾਨੂੰ ਪਤਾ ਹੈ ਕਿ ਅਸੀਂ ਇੱਕ ਸਟੈਪ ਵਾਈਜ਼ ਪ੍ਰੋਸੀਜਰ ਫੋਲੋ ਕਰ ਦਈਏ ਤਾਂ ਸਾਨੂੰ visa ਮਿਲ ਸਕਦਾ ਹੈ, ਤਾਂ ਕਿਉਂ ਅਸੀਂ ਪੈਕੇਜ ਸਿਸਟਮ 'ਚ ਆਪਣਾ visa ਅਪਲਾਈ ਕਰਨਾ ਚਾਹੁੰਦੇ ਹਾਂ? ਤਾਂ ਮੇਰੀ ਸਾਰਿਆਂ ਨੂੰ ਇਹੀ ਐਡਵਾਈਸ ਹੈ। ਦੇਖੋ, ਬਹੁਤ ਅਪਸ ਐਂਡ ਡਾਊਨਸ ਦੇਖੇ ਆ ਮੈਂ ਆਪਣੇ ਸਤਾਰਾਂ ਅਠਾਰਾਂ ਸਾਲ ਦੇ ਕਰੀਅਰ 'ਚ, ਔਰ ਮੈਂ ਨਿਊਜ਼ੀਲੈਂਡ ਵਿਦਆਊਟ ਆਈਲੈਟਸ ਬੱਚੇ ਜਾਂਦੇ ਦੇਖੇ ਆ, ਯੂਕੇ ਵਿਦਆਊਟ ਆਈਲੈਟਸ ਬੱਚੇ ਜਾਂਦੇ ਦੇਖੇ ਆ, ਔਰ ਯੂਕੇ, ਨਿਊਜ਼ੀਲੈਂਡ, ਆਸਟ੍ਰੇਲੀਆ ਤੋਂ ਬੱਚੇ deport ਹੁੰਦੇ ਦੇਖੇ ਆ। ਔਰ ਪਹਿਲੀ ਵਾਰੀ ਇਦਾਂ ਹੋਏਗਾ ਕਿ ਜੇ ਹੁਣ ਕੈਨੇਡਾ ਤੋਂ ਬੱਚੇ ਜੇ ਵਾਪਸ ਆਏ ਤਾਂ, ਕਿਉਂਕਿ ਕੈਨੇਡਾ ਇੱਕ ਇਦਾਂ ਦਾ ਦੇਸ਼ ਸੀ ਜਿਹਨੇ ਅੱਜ ਤੱਕ ਕਦੀ ਬੱਚਾ ਵਾਪਸ ਨਹੀਂ ਭੇਜਿਆ, ਔਰ ਕੈਨੇਡਾ ਇੱਕ ਇਦਾਂ ਦਾ ਦੇਸ਼ ਸੀ ਜਿੱਥੇ ਪੀਆਰ ਲੈਣੀ ਸਭ ਤੋਂ ਸੌਖੀ ਸੀ, ਪਰ ਸਾਡੇ ਬੱਚਿਆਂ ਦੀਆਂ ਅਣਗਹਿਲੀਆਂ ਕਰਕੇ ਬੱਚਿਆਂ ਨੂੰ ਵਾਪਸ ਆਉਣਾ ਪੈਣਾ। ਇਹਦੇ 'ਚ ਆਪਾਂ ਸਰਕਾਰ ਨੂੰ ਦੋਸ਼ ਨਹੀਂ ਦੇ ਸਕਦੇ।
ਨਹੀਂ ਸਰ, ਜਿਵੇਂ ਗੱਲ ਹੋ ਰਹੀ ਹੈ, ਮੈਨੂੰ ਤਾਂ ਲੱਗਦਾ ਕਿ ਕੈਨੇਡਾ ਅਗਰ ਸੱਠ ਸੱਤਰ ਹਜ਼ਾਰ ਬੱਚਿਆਂ ਦੇ deport ਹੋਣ ਦੀ ਗੱਲ ਹੈ, ਮੈਨੂੰ ਨਹੀਂ ਲੱਗਦਾ ਕਿ ਇਹ ਪੋਸੀਬਲ ਹੈ। ਕਈ ਵਾਰੀ ਇਹ ਪੋਲੀਟੀਕਲ ਤੌਰ ਦੇ ਉੱਤੇ ਗੱਲਾਂ ਹੋ ਜਾਂਦੀਆਂ। ਤੁਹਾਨੂੰ ਲੱਗਦਾ ਕਿ ਐਡੀ ਵੱਡੀ ਗਿਣਤੀ 'ਚ ਬੱਚੇ ਵਾਪਸ ਭੇਜੇ ਜਾ ਸਕਦੇ ਨੇ?
ਤੁਸੀਂ ਦੇਖੋ, ਡਿਸੀਜਨ ਤਾਂ ਬਹੁਤ ਟਫ ਹੈ, ਪਰ ਤੁਸੀਂ ਆਪੇ ਸਮਝੋ ਕਿ ਕੌਣ ਚਾਹੇਗਾ ਕੋਈ ਵੀ ਕੰਟਰੀ ਕਿ ਉਸ ਕੰਟਰੀ 'ਚ ਇਲੀਗਲ ਤੌਰ ਤੇ ਨਾਗਰਿਕ ਰਹਿਣ।
ਪਹਿਲੀ ਗੱਲ ਤਾਂ ਉਹਨਾਂ ਨਾਗਰਿਕ, ਉੱਦਾਂ ਦੇ ਨਾਗਰਿਕ ਨਾਗਰਿਕ ਜਿਨ੍ਹਾਂ ਨੂੰ ਮੌਕਾ ਦਿੱਤਾ ਗਿਆ ਉਸ ਕੰਟਰੀ 'ਚ ਆਉਣ ਦਾ, ਜਿਨ੍ਹਾਂ ਨੂੰ ਪੰਜ ਸਾਲ ਦਿੱਤੇ ਗਏ ਉੱਥੇ ਸਕਿੱਲ ਸਿੱਖਣ ਦਾ, ਜਿਨ੍ਹਾਂ ਨੂੰ ਸਮਾਂ ਦਿੱਤਾ ਗਿਆ ਉੱਥੇ ਪੀਆਰ ਲੈਣ ਦਾ, ਬਟ ਉਹਨਾਂ ਨੇ ਉਹ ਇਦਾਂ ਨਹੀਂ ਕੀਤਾ। ਸੋ ਇਹ ਉਹੀ ਬੱਚੇ ਹੈਗੇ ਆ ਸਰ ਜਿਨ੍ਹਾਂ ਨੇ ਉੱਥੇ ਜਾ ਕੇ ਪੜ੍ਹਾਈ ਨਹੀਂ ਕੀਤੀ, ਜਾਂ ਫਿਰ ਜਿਨ੍ਹਾਂ ਨੇ ਜਾ ਕੇ ਪੜ੍ਹਾਈ ਕੀਤੀ ਪਰ ਉਹਨਾਂ ਨੇ ਲੌਂਗ ਟਰਮ ਅਪਰੋਚ ਨਹੀਂ ਰੱਖੀ, ਸੋਚਿਆ ਹੀ ਨਹੀਂ ਕਿ ਕੀ ਬਣੇਗਾ ਕੀ ਨਹੀਂ ਬਣੇਗਾ। ਬਹੁਤ ਤਰੀਕਾ ਹੈਗੇ ਸਰ, ਕਿਸੇ ਹੋਰ ਪ੍ਰੋਵਿੰਸ 'ਚ ਜਾ ਕੇ ਆਪਾਂ ਪੜ੍ਹਾਈ ਕਰ ਲਈਏ, ਕੁਝ ਹੋਰ ਕੋਰਸ ਕਰ ਲਈਏ, ਕੋਈ ਇਦਾਂ ਦੀ ਜੌਬ ਲੱਭ ਲਈਏ ਜਿਹਦੇ 'ਚ ਸਾਡੀ ਲੇਬਰ ਮਾਰਕੀਟ 'ਚ ਸ਼ਾਰਟੇਜ ਹੈਗੀ ਹੈ। ਬਹੁਤ ਤਰੀਕੇ ਸੀ ਔਰ ਪੰਜ ਸਾਲ ਇੱਕ ਬਹੁਤ ਵੱਡਾ ਸਮਾਂ ਹੈ ਜਿਹਦੇ 'ਚ ਆਪਾਂ ਇਹ ਚੀਜ਼ਾਂ ਕਰ ਸਕਦੇ ਸੀ।
ਚਲੋ, ਮੈਨੂੰ ਲੱਗਦਾ ਕਈ ਵਾਰੀ ਵਿਦਿਆਰਥੀਆਂ ਕੋਲੇ ਲੈਕ ਆਫ ਅਵੇਅਰਨੈਸ ਵੀ ਹੈ, ਲੈਕ ਆਫ ਐਜੂਕੇਸ਼ਨ ਵੀ ਹੈ। ਸੋ ਜ਼ਰੂਰ ਇਹਦਾ ਇੱਕ ਵਾਰ ਕੈਨੇਡਾ ਨੂੰ ਕੋਈ ਹੱਲ ਕੱਢਣਾ ਚਾਹੀਦਾ ਹੈ, ਜਾਂ ਹੋ ਸਕਦਾ ਉਹਨਾਂ ਨੂੰ ਹੋਰ ਇੱਕ ਦੋ ਸਾਲ ਦਾ ਸਮਾਂ ਦਿੱਤਾ ਜਾਵੇ ਤਾਂ ਕਿ ਉਸ ਦੌਰਾਨ ਅਗਰ ਉਹ ਆਪਣੀਆਂ ਸ਼ਰਤਾਂ ਪੂਰੀਆਂ ਕਰਨ ਤੇ ਉਹ ਉੱਥੇ ਬਚ ਸਕਦੇ ਨੇ, ਕਿਉਂਕਿ ਅਗਰ ਸੱਠ ਸੱਤਰ ਹਜ਼ਾਰ ਬੱਚਾ ਵਾਪਸ ਆਉਂਦਾ ਹੈ ਤੇ ਇਹ ਬਹੁਤ ਨੁਕਸਾਨਦਾਇਕ ਕਰੇਗਾ। ਪਰ ਜੇ ਮੈਂ ਹੁਣ ਗੱਲ ਕਰਾਂ ਇਹਨਾਂ ਸਾਰੀਆਂ ਖਬਰਾਂ ਦਾ, ਪਰ ਮੈਂ ਜੋ ਮਹਿਸੂਸ ਕਰਦਾ, ਕੁਝ ਵਿਦਿਆਰਥੀਆਂ ਨਾਲ ਮੇਰੀ ਗੱਲ ਹੋਈ ਜਿਹੜੇ ਬੜੇ ਇੰਟੈਲੀਜੈਂਟ ਸੀ, ਪੜ੍ਹਨ ਵਾਲੇ ਸੀ, ਉਹ ਕਹਿੰਦੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਕੀ ਜਾਣ ਵਾਲੇ ਵਿਦਿਆਰਥੀਆਂ ਤੇ ਇਹਦਾ ਕੋਈ ਅਸਰ ਨਹੀਂ ਜਿਨ੍ਹਾਂ ਨੇ ਪੜ੍ਹਨ ਜਾਣਾ?
ਬਿਲਕੁਲ ਕੋਈ ਅਸਰ ਨਹੀਂ, ਬਿਲਕੁਲ ਵੀ ਕੋਈ ਅਸਰ।
ਉਹ ਕਿਉਂ? ਇਹ ਵੀ ਥੋੜਾ ਜਿਹਾ।
ਤੁਸੀਂ ਕੋਈ ਚੰਗਾ ਕੋਰਸ ਲਓ ਸਰ। ਅੱਜ ਦੀ ਡੇਟ 'ਚ ਕੈਨੇਡਾ ਖੁੱਲੇ ਦਿਲ ਨਾਲ visa ਦੇ ਰਿਹਾ ਹੈ। ਅੱਜ ਵੀ ਦੇਖੀਏ ਤਾਂ ਨਿਊਜ਼ੀਲੈਂਡ ਦਾ ਸਕਸੈਸ ਰੇਟ ਅਠਾਈ ਪਰਸੈਂਟ ਹੈ, ਯੂ ਐਸ ਏ ਦਾ ਸਕਸੈਸ ਰੇਟ ਦਸ ਤੋਂ ਪੰਦਰਾਂ ਪਰਸੈਂਟ ਹੈ, ਆਸਟ੍ਰੇਲੀਆ ਦਾ ਸਕਸੈਸ ਰੇਟ ਚਾਲੀ ਤੋਂ ਪੰਤਾਲੀ ਪਰਸੈਂਟ ਹੈ, ਕੈਨੇਡਾ ਦਾ ਸਕਸੈਸ ਰੇਟ ਅੱਸੀ ਤੋਂ ਨੱਬੇ ਪਰਸੈਂਟ ਹੈ, ਜਰਮਨੀ ਦਾ ਸਕਸੈਸ ਰੇਟ ਨੱਬੇ ਪਰਸੈਂਟ ਹੈ। ਸੋ ਮੈਂ ਤਾਂ ਸਕਸੈਸ ਰੇਟ ਦੇਖ ਕੇ ਕੰਟਰੀ ਪ੍ਰਮੋਟ ਕਰਦਾ ਸਰ, ਮੈਂ ਕੰਟਰੀ ਦਾ ਸਕਸੈਸ ਰੇਟ ਦੇਖ ਕੇ ਕੰਟਰੀ ਪ੍ਰਮੋਟ ਕਰੀਦਾ। ਸੋ ਅੱਜ ਦੀ ਡੇਟ 'ਤੇ ਜੇ ਮੈਂ ਕਹਾਂ ਕਿ ਕਿਹੜਾ ਕੰਟਰੀ visa ਦੇ ਰਿਹਾ ਖੁੱਲੇ ਦਿਲ ਨਾਲ, ਉਹ ਕੋਈ ਕੈਨੇਡਾ ਤੇ ਜਰਮਨੀ ਦੇ ਰਿਹਾ, ਯੂਕੇ ਦੇ ਰਿਹਾ, ਇਹ ਤਿੰਨ ਕੰਟਰੀ visa ਦੇ ਰਹੇ ਨੇ ਖੁੱਲੇ ਦਿਲ ਨਾਲ। ਸੋ ਜੇ ਕੋਈ ਓਪਰਚੁਨਿਟੀ ਜਿਹੜਾ ਕੰਟਰੀ ਦੇ ਰਿਹਾ, ਆਪਾਂ ਉਹੀ ਓਪਰਚੁਨਿਟੀ ਗ੍ਰੈਬ ਕਰਾਂਗੇ ਕਿ ਅਸੀਂ ਡੇਢ ਡੇਢ ਦੋ ਦੋ ਸਾਲ ਆਪਣੇ ਖਰਾਬ ਕਰ ਦਾਂਗੇ ਇੱਥੇ ਹੀ visa ਦੇ ਚੱਕਰ 'ਚ, ਤੇ visa ਬਾਅਦ 'ਚ ਰਿਫਿਊਜ਼ਲ ਲਵਾਂਗੇ। ਹੁਣ ਦੇਖੋ, ਮੈਂ ਇੱਕ ਐਗਜ਼ਾਮਪਲ ਸ਼ੇਅਰ ਕਰਦਾ ਸਰ ਤੁਹਾਡੇ ਨਾਲ। ਕੈਨੇਡਾ ਦਾ ਬੱਚਾ ਮੇਰੇ ਕੋਲ ਤੀਹ ਜੁਲਾਈ ਨੂੰ ਆਉਂਦਾ ਹੈ, ਤੀਹ ਜੁਲਾਈ ਕੋਲ ਆਉਂਦਾ ਉਹ, ਆਪਾਂ ਡਿਸਕਸ਼ਨ ਕਰਦੇ ਹਾਂ ਕਿੱਥੇ ਜਾ ਸਕਦੇ ਹੋ, ਕਿੱਥੇ ਨਹੀਂ ਜਾ ਸਕਦੇ। ਤੀਹ ਜੁਲਾਈ ਨੂੰ ਉਹਦੀ offer letter ਉਹ ਮੇਰੇ ਕੋਲ ਦੋ ਵਜੇ ਅਪਲਾਈ ਕਰਦਾ ਔਰ ਸ਼ਾਮੀ ਸੱਤ ਵਜੇ ਆਪਾਂ ਉਹਨੂੰ ਸਰਕਾਰੀ ਕਾਲਜ ਦੀ offer letter ਦੇ ਦਿੰਦੇ ਹਾਂ। ਇਕੱਤੀ ਜੁਲਾਈ ਨੂੰ ਬੱਚਾ ਜਾ ਕੇ ਆਪਣੀ ਫੀਸ ਜਮ੍ਹਾਂ ਕਰਾ ਦਿੰਦਾ, ਠੀਕ ਹੈ। ਮੈਂ ਤੁਹਾਨੂੰ ਟਾਈਮਲਾਈਨ ਸ਼ੇਅਰ ਕਰ ਰਿਹਾ। ਚਾਰ ਅਗਸਤ ਨੂੰ ਬੱਚਾ ਆਪਣੀ ਜੀਆਈਸੀ ਜਮ੍ਹਾਂ ਕਰਾ ਦਿੰਦਾ ਹੈ, ਦਸ ਅਗਸਤ ਨੂੰ ਬੱਚੇ ਦੀ ਫਾਈਲ ਲੌਜ ਹੋ ਜਾਂਦੀ ਹੈ, ਹਫਤੇ ਬਾਅਦ ਬੱਚੇ ਦੇ ਬਾਇਓਮੈਟ੍ਰਿਕ ਹੋ ਜਾਂਦੇ ਹੈ ਔਰ ਤੇਈ ਅਗਸਤ ਨੂੰ ਬੱਚੇ ਦੀ ਪੀਪੀਆਰ ਆ ਜਾਂਦੀ ਹੈ। ਯਾਨੀ ਕਿ ਤੇਈ ਦਿਨ ਚ ਕੈਨੇਡਾ ਦਾ visa.
ਇੰਨਾ ਸਿੰਪਲੀਫਾਈਡ ਪ੍ਰੋਸੈਸ ਕਿਸੇ ਮੁਲਕ ਦਾ ਹੈਗਾ ਤਾਂ ਦੱਸੋ। ਇੰਨਾ ਸਿੰਪਲੀਫਾਈਡ visa ਪ੍ਰੋਸੈਸ ਕਿਸੇ ਮੁਲਕ ਦਾ ਹੈਗਾ? ਤੇਈ ਦਿਨਾਂ 'ਚ ਤਾਂ ਬੱਚੇ ਫੰਡ ਨਹੀਂ ਅਰੇਂਜ ਕਰ ਪਾਉਂਦੇ U S A, Canada, U S A, Australia, U K ਦੇ। ਇੱਥੇ ਤੇਈ ਦਿਨਾਂ 'ਚ visa ਆ ਜਾਂਦਾ ਹੈ ਕਿਉਂਕਿ ਬੱਚੇ ਕੋਲ ਫੰਡ ਅਰੇਂਜ ਸੀ। ਤੇਈ ਦਿਨਾਂ ਦੇ ਅੰਦਰ ਅੰਦਰ ਕੈਨੇਡਾ ਦਾ visa, ਪੀਪੀਆਰ ਆ ਜਾਂਦੀ ਹੈ ਬੱਚੇ ਦੀ। ਸੋ ਇੰਨਾ ਜ਼ਿਆਦਾ ਸਿੰਪਲੀਫਾਈਡ visa ਪ੍ਰੋਸੈਸ ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਦੇਸ਼ ਦਾ ਹੈਗਾ ਔਰ ਕਿਸੇ ਨਾ ਹੀ ਇੰਨੇ ਜ਼ਿਆਦਾ ਸਿੰਪਲੀਫਾਈਡ ਪ੍ਰੋਸੈਸ ਕੋਈ ਕਰ ਸਕਦਾ, ਕਿਉਂਕਿ ਕੈਨੇਡਾ ਨੇ ਇੱਕ ਸਿਸਟਮ ਬਣਾਇਆ, ਕੈਨੇਡਾ ਨੇ ਇੱਕ ਕੀ ਕਹਿੰਦੇ ਈਕੋ ਸਿਸਟਮ ਬਣਾਇਆ ਜਿਹਦੇ ਅੰਦਰ ਉਹਨਾਂ ਨੇ ਸਟੂਡੈਂਟ ਨੂੰ ਲੈ ਕੇ ਜਾਣਾ।
ਜੀ।
ਬਟ ਸਟੂਡੈਂਟ ਨੂੰ ਇਹ ਸਮਝਣਾ ਚਾਹੀਦਾ ਕਿ ਮੈਂ ਕਿਹੜਾ ਕੋਰਸ ਲੈਣਾ ਹੈ, ਕਿੱਥੇ ਜਾਣਾ ਹੈ, ਕਿ ਮੈਂ ਉੱਥੇ ਜਾ ਕੇ ਪੜ੍ਹਾਈ ਸਹੀ ਢੰਗ ਨਾਲ ਕਰਨੀ ਹੈ, ਤਾਂ ਪੀਆਰ ਜ਼ਰੂਰ ਮਿਲੇਗੀ। ਔਰ ਜੇ ਆਪਾਂ ਸਹੀ ਤਰੀਕੇ ਨਾਲ ਜਾਵਾਂਗੇ ਤਾਂ ਪੀਆਰ ਕੈਨੇਡਾ 'ਚ ਲੈਣੀ ਇੰਨੀ ਔਖੀ ਨਹੀਂ ਹੈਗੀ।
ਚਲੋ, thank you so much sir, ਬਹੁਤ ਸਾਰੇ ਪੁਆਇੰਟਸ ਤੁਸੀਂ ਕਲੈਰਿਟੀ ਦਿੱਤੀ।
Thank you,
ਸੋ ਸਟੂਡੈਂਟਸ ਸਾਰੇ ਜ਼ਰੂਰ ਜਸਮੀਤ ਜੀ ਦੇ ਨਾਲ ਗੱਲ ਕਰਨ ਜਿਨ੍ਹਾਂ ਨੇ ਹੁਣ ਕੈਨੇਡਾ ਜਾਣਾ। ਪਰ ਇੱਕ ਸਲਾਹ ਸਾਰਿਆਂ ਨੂੰ ਹੈ ਕਿ ਜੈਨੂਇਨ ਤਰੀਕੇ ਨਾਲ ਪੜ੍ਹਾਈ ਕਰਨੀ ਹੈ। ਅਗਰ ਤੁਸੀਂ ਪੜ੍ਹਾਈ ਕਰ ਸਕਦੇ ਹੋ, ਤੁਸੀਂ ਤਾਂ ਹੀ ਜਾਓ। ਨੌਂ ਜ਼ੀਰੋ ਚਾਰ ਇੱਕ ਤਿੰਨ ਨੌਂ ਜ਼ੀਰੋ ਚਾਰ ਇੱਕ ਦੋ, ਤੁਸੀਂ ਜਸਮੀਤ ਜੀ ਨੂੰ ਪਰਸਨਲੀ ਕਾਲ ਕਰਕੇ ਅਪਾਇੰਟਮੈਂਟ ਬਣਾ ਲਓ। Thank you so much sir.
thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.